ਗੰਭੀਰ ਮਸਲਾ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ, ਕਾਨੂੰਨ ਬਣਨਾ। ਤੇ ਜੇ ਐਲਓਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ, ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ, ਤਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ। ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ। ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਸ਼ੁਰੂ ਹੋਈਆਂ ਨੇ ਹਜੇ, ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ, ਕਦੋਂ ਕੀ ਹੋਇਆ। ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ, ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ। ਜਿਵੇਂ ਸਦਨ ਸਹਿਮਤ ਹੋਵੇ, ਕੱਲ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ। ਇਹ ਨਾ ਮੇਰਾ ਮਸਲਾ ਹੈ ਨਾ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ, ਜਾਂ ਤੁਹਾਡੇ ਕੋਲ ਹੋਮਵਰਕ ਨਹੀਂ ਹੈਗਾ, ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਓਗੇ, ਤਾਂ ਮੈਂ ਇਹਦੇ ਗੱਲ ਨਾਲ ਸਹਿਮਤ ਹਾਂ ਸਰ, ਸਪੀਕਰ ਸਾਹਿਬ।
ਜੀ, ਹਾਂ ਜੀ, ਬਾਜਵਾ ਜੀ।
ਸਰ, ਇਸ ਤਰ੍ਹਾਂ ਹੋਮਵਰਕ ਤੇ ਸਾਡੇ ਕੋਲ ਹਰ ਕੰਮ ਦਾ ਹੈ, ਜਵਾਬ ਵੀ ਸਾਡੇ ਕੋਲ ਹਰ ਕੰਮ ਦਾ ਹੈ, ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਿਫ ਹਾਂ। ਬਟ ਤੁਸੀਂ ਸਾਨੂੰ ਇੱਕ ਵਾਅਦਾ ਕੀਤਾ ਸੀ, and conventions of the assembly are ਕੋਈ ਵੀ ਬਿੱਲ ਆਣਾ ਹੈ ਐਟਲੀਸਟ ਅਠਤਾਲੀ ਆਵਰਸ ਦਾ, we are not computers. ਅਠਤਾਲੀ ਘੰਟਿਆਂ ਦਾ ਮਿਨੀਮਮ ਟਾਈਮ, ਬਹੱਤਰ ਘੰਟਿਆਂ ਦਾ ਟਾਈਮ ਮਿਲੇ। ਖੱਲੜਾ ਹੁਣੇ ਆਇਆ, ਸੋ ਮੇਰੀ ਗੁਜ਼ਾਰਿਸ਼ ਹੈ, ਜੋ ਚੀਫ ਮਿਨਿਸਟਰ ਸਾਹਿਬ ਨੇ ਗੱਲ ਕਹੀ, we need time.
ਹਰ ਮੈਂਬਰ ਇੱਥੇ ਟਾਈਮ ਚਾਹੁੰਦਾ, ਕਾਈਂਡਲੀ ਕੱਲ ਸਵੇਰੇ ਕਰ ਲਓ, ਚਰਚਾ ਤੇ ਇੱਥੇ ਹੀ ਹੋਣੀ ਹੈ।
ਮੈਂ
ਹਾਂਜੀ, thank you.
ਇੱਕ ਮੈਂ ਦੇਖੋ, ਅ, ਗੱਲ ਅ, ਠੀਕ ਹੈ ਸਦਨ ਦੀ ਸੈਂਸ। ਸੋ ਮੈਂ ਸਮਝਦਾ ਵੀ ਸਾਰਿਆਂ ਦਾ ਇਮੋਟਿਵ ਇਸ਼ੂ ਹੈ, ਦਿਲ ਦਾ ਇਸ਼ੂ ਹੈ। ਸੋ ਜਿਹੜੇ ਸਾਥੀ, ਅ, ਸਤਿਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੇ ਤੇ, ਉਹ ਅੱਜ ਬੋਲ ਲੈਣ। ਜੇ ਅ, ਜਿਹੜੇ ਬਾਅਦ ਚ ਬੋਲਣਾ ਚਾਹੁੰਦੇ ਨੇ, ਉਹ ਬਾਅਦ ਚ ਬੋਲ ਲੈਣ। ਸੋ ਮੈਂ ਸਮਝਦਾ ਬੜਾ ਬਹੁਤ ਦੇਰ ਬਾਅਦ ਇਹ ਅ, ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਦੋਂ ਤੋਂ ਦਿਲ ਦੇ ਵਿੱਚ ਛੇਕ ਹੁੰਦੇ ਆਉਂਦੇ ਸੀ। ਸੋ ਜੇ ਗੁਰੂ ਸਾਹਿਬ ਦੇ ਅ, ਅ, ਨਹੀਂ, ਜਿਹੜੇ ਜਿਨ੍ਹਾਂ ਦੀ ਕਿਸੇ ਦੀ ਕੋਈ ਤਿਆਰੀ ਹੈ, ਕੁਝ ਕਹਿਣਾ ਚਾਹੁੰਦੇ ਨੇ, ਕੱਲ ਵੀ ਕਰ ਲਿਓ, ਮੈਨੂੰ ਤੇ ਕੋਈ ਇਸ਼ੂ ਨਹੀਂ। ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ, ਕੋਈ ਕੋਈ ਇਸ਼ੂ ਨਹੀਂ ਹੈ। ਸੋ ਮੈਂ ਹਾਂ ਅ, ਸਦਨ ਸਦਨ ਪੰਦਰਾਂ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।